ਲੋ ਜੀ ਪਿਆਰੀ ਸਾਧ ਸੰਗਤ ਜੀ, ਤੁਸੀਂ ਦੇਖ ਸਕਦੇ ਹੋ gurudwara sahib ਦੇ ਅੰਦਰ ਜੀ ਕੰਮ ਚੱਲ ਰਿਹਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ waheguru ji ਕੀ ਫਤਿਹ। ਮੈਂ ਤੁਹਾਡਾ ਆਪਣਾ king of Punjab vlog and travel. ਪਿਆਰੀ ਸਾਧ ਸੰਗਤ ਜੀ, ਅੱਜ ਪਹੁੰਚੇ ਹਾਂ gurdwara Sri Paur Sahib, ਜੋ ਕਿ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਜੀ। ਇੱਥੇ ਗੁਰੂ ਮਹਾਰਾਜ ਜੀ ਆਏ ਤੇ ਸੰਗਤਾਂ ਨੂੰ ਨਿਹਾਲ ਕੀਤਾ ਜੀ। ਪਿਆਰੀ ਸਾਧ ਸੰਗਤ ਜੀ, ਜਿਨ੍ਹਾਂ ਪਿਆਰੀ ਸਾਧ ਸੰਗਤ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਜੀ, ਉਹ ਕਰ ਲੈਣ। ਤੁਹਾਨੂੰ ਅੱਗੇ ਅੱਗੇ ਨਵੀਂ ਨਵੀਂ ਅਪਡੇਟ ਦਿੰਦੇ ਰਹਾਂਗੇ ਜੀ। ਚਲੋ ਜੀ, ਚੱਲਦੇ ਹਾਂ gurudwara sahib ਜੀ ਦੇ ਦਰਸ਼ਨ ਵੀ ਕਰਵਾਉਂਦੇ ਹਾਂ ਜੀ ਤੁਹਾਨੂੰ। ਲੋ ਜੀ ਪਿਆਰੀ ਸਾਧ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਇਹ gurudwara sahib ਜੀ ਦਾ ਮੇਨ ਗੇਟ ਹੈ ਜੀ। ਇਸ gurudwara sahib ਜੀ ਦਾ ਇਤਿਹਾਸ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਮਹਾਰਾਜ ਜੀ ਦੇ ਨਾਲ ਜੁੜਿਆ ਹੋਇਆ ਹੈ ਜੀ। ਤੁਹਾਨੂੰ ਦਰਸ਼ਨ ਕਰਵਾਉਂਦੇ ਆ ਜੀ gurudwara sahib ਜੀ ਦੇ ਤੇ ਨਿਹਾਲ ਕਰਦੇ ਆ ਜੀ। ਲੋ ਜੀ ਪਿਆਰੀ ਸਾਧ ਸੰਗਤ ਜੀ, ਤੁਸੀਂ ਦੇਖ ਸਕਦੇ ਹੋ gurudwara sahib ਵਿੱਚ ਪਾਰਕ ਕਿੰਨੀ ਵਧੀਆ ਬਣੀ ਹੋਈ ਹੈ ਜੀ। ਤੁਸੀਂ ਦੇਖ ਸਕਦੇ ਹੋ ਜੀ, ਇੱਧਰ gurudwara sahib ਜੀ ਦੇ ਕਰੋ ਦਰਸ਼ਨ ਜੀ, ਜਿੱਥੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਮਹਾਰਾਜ ਜੀ ਨੇ ਆਪਣੇ ਚਰਨ ਪਾਏ ਤੇ ਸੰਗਤਾਂ ਨੂੰ ਕੀਤਾ ਨਿਹਾਲ ਜੀ। ਤੇ ਤੁਸੀਂ ਇੱਧਰ ਵੀ ਦੇਖ ਸਕਦੇ ਹੋ, ਇੱਧਰ ਸੰਗਤਾਂ ਦੁਆਰਾ ਸੇਵਾ ਕੀਤੀ ਹੋਈ ਜੀ ਲੱਕੜਾਂ ਦੀ, ਬਾਲਣ ਦੀ। ਤੁਸੀਂ ਦੇਖ ਸਕਦੇ ਹੋ ਸੰਗਤਾਂ ਦੇ ਸਹਿਯੋਗ ਨਾਲ ਇਸ gurudwara sahib ਵਿੱਚ ਕੰਮ ਚੱਲ ਰਿਹਾ ਜੀ। ਤੇ ਆ ਤੁਸੀਂ ਦੇਖ ਸਕਦੇ ਹੋ gurudwara sahib ਵਿੱਚ ਹਰਿਆਲੀ ਕਿੰਨੀ ਸੋਹਣੀ ਲੱਗਦੀ ਪਈ ਹੈ ਜੀ। ਲੋ ਜੀ ਪਿਆਰੀ ਸਾਧ ਸੰਗਤ ਜੀ, ਕਰੋ ਦਰਸ਼ਨ ਜੀ ਨਿਸ਼ਾਨ ਸਾਹਿਬ ਜੀ ਦੇ। ਲੋ ਜੀ ਪਿਆਰੀ ਸਾਧ ਸੰਗਤ ਜੀ, ਵੀਡੀਓ ਦੇ ਨਾਲ ਬਣੇ ਰਹੋ ਜੀ। ਤੁਹਾਨੂੰ ਗੁਰੂ ਮਹਾਰਾਜ ਜੀ ਦੇ ਦਰਸ਼ਨ ਵੀ ਕਰਵਾਉਂਦੇ ਆ ਤੇ ਕਰਦੇ ਆ ਨਿਹਾਲ ਜੀ। ਤੁਸੀਂ ਦੇਖ ਸਕਦੇ ਹੋ gurudwara sahib ਵਿੱਚ ਘੋੜੇ ਵੀ ਬਣੇ ਹੋਏ ਹਨ ਜੀ। ਇਸ ਪਿਆਰੀ ਸਾਧ ਸੰਗਤ ਜੀ, ਵੀਡੀਓ ਦੇ ਨਾਲ ਬਣੇ ਰਹੋ ਜੀ। ਤੁਹਾਨੂੰ ਗੁਰੂ ਸਾਹਿਬ ਜੀ ਦੇ ਦਰਸ਼ਨ ਵੀ ਕਰਵਾਉਂਦੇ ਆ ਜੀ। ਜਿਨ੍ਹਾਂ ਪਿਆਰੀ ਸਾਧ ਸੰਗਤ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਜੀ, ਉਹ ਕਰ ਲੈਣ। ਤੁਹਾਨੂੰ ਅੱਗੇ ਅੱਗੇ ਨਵੀਂ ਅਪਡੇਟ ਵੀ ਦਿੰਦੇ ਰਹਾਂਗੇ ਜੀ। ਪਿਆਰੀ ਸਾਧ ਸੰਗਤ ਜੀ, ਇਸ ਜਗ੍ਹਾ ਤੇ ਆ ਕੇ ਗੁਰੂ ਗੋਬਿੰਦ ਮਹਾਰਾਜ ਜੀ ਦੇ ਘੋੜੇ ਨੇ ਪੌੜ ਖੜਕਾਇਆ ਸੀ ਜੀ। ਤੁਸੀਂ ਦੇਖ ਸਕਦੇ ਹੋ ਇਹ ਉਸ ਤਰ੍ਹਾਂ ਹੀ ਘੋੜਾ ਪੌੜ ਖੜਕਾਉਂਦਾ ਹੋਇਆ ਦਿਖਾਇਆ ਗਿਆ ਹੈ ਜੀ।
ਜਦੋਂ ਗੁਰੂ ਗੋਬਿੰਦ ਮਹਾਰਾਜ ਜੀ ਇਸ ਜਗ੍ਹਾ ਉੱਤੇ ਆਏ ਸਨ ਤਾਂ ਇਸ ਜਗ੍ਹਾ ਉੱਤੇ ਬਹੁਤ ਹੀ ਝਾੜੀਆਂ ਤੇ ਜੰਗਲ ਸਨ ਜੀ ਤੇ ਵੱਡੇ ਵੱਡੇ ਟਿੱਬੇ ਬਣੇ ਹੋਏ ਸਨ ਜੀ ਇਸ ਜਗ੍ਹਾ ਦੇ ਉੱਤੇ। ਤੇ ਇਸ ਜਗ੍ਹਾ ਵੱਲ ਆਉਣ ਲਈ ਇੱਕ ਪੈਦਲ ਰਸਤਾ ਡੰਡੀ ਹੁੰਦੀ ਸੀ ਜੀ। ਇਸ ਰਸਤੇ ਰਾਹੀਂ ਦਸਮੇਸ਼ ਪਿਤਾ ਜੀ ਨੇ ਆਪਣਾ ਸਫ਼ਰ ਤੈਅ ਕੀਤਾ ਸੀ ਜੀ। ਪਿਆਰੀ ਸਾਧ ਸੰਗਤ ਜੀ, ਵੀਡੀਓ ਦੇ ਨਾਲ ਬਣੇ ਰਹੋ ਜੀ। ਤੁਹਾਨੂੰ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਵਾਉਂਦੇ ਹਾਂ, ਦਰਬਾਰ ਸਾਹਿਬ ਜੀ ਦੇ ਅੰਦਰ ਲੈ ਕੇ ਚੱਲਦੇ ਹਾਂ ਜੀ ਤੁਹਾਨੂੰ ਤੇ ਕਰਵਾਉਂਦੇ ਹਾਂ ਗੁਰੂ ਸਾਹਿਬ ਜੀ ਦੇ ਦਰਸ਼ਨ। ਤੁਸੀਂ ਦਰਸ਼ਨ ਕਰਕੇ ਵਡਭਾਗੀ ਬਣ ਸਕਦੇ ਹੋ ਜੀ। ਜਿਨ੍ਹਾਂ ਪਿਆਰੀ ਸਾਧ ਸੰਗਤ ਮੇਰੇ ਵੀਡੀਓ ਰਾਹੀਂ ਦਰਸ਼ਨ ਕਰ ਰਹੀ ਹੈ ਜੀ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ। ਇਸ ਧਰਤੀ ਦੇ ਉੱਪਰ ਸੰਤ ਨਰਾਇਣ ਦਾਸ ਜੀ ਆਪਣੇ ਮਨ ਵਿੱਚ ਸਰਧਾ ਧਾਰ ਕੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਲਈ ਪੂਰੀ ਸਰਧਾ ਭਾਵਨਾ ਨਾਲ ਭਗਤੀ ਕਰ ਰਹੇ ਸਨ ਜੀ। ਉਹ ਸੋਚ ਰਹੇ ਸਨ ਕਿ ਮੈਂ ਕਿਤੇ guru ji ਦੇ ਦਰਸ਼ਨਾਂ ਤੋਂ ਵਾਂਝਾ ਨਾ ਰਹਿ ਜਾਵਾਂ। ਦਸਮੇਸ਼ ਪਿਤਾ ਜੀ ਨੇ ਆਲਮਗੀਰ ਸਾਹਿਬ ਤੋਂ ਘੋੜੇ ਤੇ ਸਵਾਰ ਹੋ ਕੇ 14 ਪੋਹ ਨੂੰ ਚਾਲਾ ਪਾਇਆ ਤੇ ਫਲਾਹੀ ਸਾਹਿਬ ਦੀ ਧਰਤੀ ਨੂੰ ਭਾਗ ਲਾਉਂਦੇ ਹੋਏ 15 ਪੋਹ ਨੂੰ ਅੰਮ੍ਰਿਤ ਵੇਲੇ ਇਸ ਧਰਤੀ ਨੂੰ ਭਾਗ ਲਾਏ ਜੀ। ਪਿਆਰੀ ਸਾਧ ਸੰਗਤ ਜੀ, ਤੁਸੀਂ ਗੁਰੂ ਸਾਹਿਬ ਜੀ ਦੇ ਦਰਸ਼ਨ ਵੀ ਕਰ ਸਕਦੇ ਹੋ ਜੀ ਤੇ ਨਿਹਾਲ ਹੋ ਸਕਦੇ ਹੋ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ। ਪਿਆਰੀ ਸਾਧ ਸੰਗਤ ਜੀ, ਜਦੋਂ ਦਸਮੇਸ਼ ਪਿਤਾ ਜੀ ਇਸ ਧਰਤੀ ਉੱਤੇ ਪਹੁੰਚੇ ਸਨ ਤਾਂ ਅਕਾਲ ਪੁਰਖ ਦੇ ਹੁਕਮ ਅਨੁਸਾਰ ਘੋੜੇ ਨੂੰ ਅਟਕਾਲ ਪਈ ਤੇ ਘੋੜਾ ਇਸ ਜਗ੍ਹਾ ਤੇ ਆ ਕੇ ਰੁਕ ਗਿਆ। ਦਸਮੇਸ਼ ਪਿਤਾ ਜੀ ਨੇ ਘੋੜੇ ਨੂੰ ਅੱਡੀ ਲਾਈ ਤਾਂ ਘੋੜੇ ਨੇ ਪੌੜ ਖੜਕਾਇਆ। ਜਦੋਂ ਪੌੜ ਦਾ ਖੜਕਾ ਹੋਇਆ ਤਾਂ ਸੰਤ ਨਰਾਇਣ ਦਾਸ ਜੀ ਦੇ ਮਨ ਤੇ ਇੱਕ ਲਾਈਟ ਪਈ। ਉਹ ਉੱਠ ਕੇ ਗੁਰੂ ਸਾਹਿਬ ਜੀ ਦੇ ਦਰਸ਼ਨ ਵੀ ਕੀਤੇ ਤੇ ਗਲ ਵਿੱਚ ਪੱਲਾ ਪਾ ਕੇ ਉਹਨਾਂ ਨੇ ਸੇਵਾ ਮੰਗੀ ਤਾਂ ਗੁਰੂ ਗੋਬਿੰਦ ਮਹਾਰਾਜ ਜੀ ਨੇ ਖੁਸ਼ ਹੋ ਕੇ ਸੰਤ ਨਰਾਇਣ ਦਾਸ ਜੀ ਨੂੰ ਅਮਰ ਹੋਣ ਦਾ ਵਰ ਦਿੱਤਾ। ਸੰਤ ਜੀ ਨੇ ਪਿੰਡ ਦੇ ਇਲਾਕੇ ਦਾ ਭਲਾ ਮੰਗਿਆ ਤੇ ਮਹਾਰਾਜ ਜੀ ਨੇ ਇਸ ਨਗਰ ਨੂੰ ਭਾਗ ਲਾਏ ਤੇ ਅੱਗੇ ਚਾਲੇ ਪਾ ਦਿੱਤੇ। ਇਸ ਸਥਾਨ ਦਾ ਹੁਕਮ ਚਮਕੌਰ ਸਾਹਿਬ ਜੀ ਤੋਂ ਹੋਇਆ ਤੇ ਕਈ ਸੰਤ ਮਹਾਂਪੁਰਸ਼ਾਂ ਵੱਲੋਂ ਹੋਇਆ ਹੈ ਸੀ। ਪਿਆਰੀ ਸਾਧ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਇਹ ਉਹੀ ਜਗ੍ਹਾ ਹੈ ਜੀ ਜਿੱਥੇ ਸੰਤ ਨਰਾਇਣ ਦਾਸ ਜੀ ਬੈਠ ਕੇ ਗੁਰੂ ਗੋਬਿੰਦ ਮਹਾਰਾਜ ਜੀ ਦੇ ਦਰਸ਼ਨ ਕਰਨ ਲਈ ਬੰਦਗੀ ਕਰਿਆ ਕਰਦੇ ਸਨ ਜੀ।
ਲੋ ਜੀ ਪਿਆਰੀ ਸਾਧ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਇੱਧਰ gurudwara sahib ਜੀ ਦਾ ਲੰਗਰ ਹਾਲ ਹੈ ਜੀ। ਇਸ gurudwara sahib ਵਿੱਚ ਪੂਰਨਮਾਸੀ ਦੇ ਦਿਨ ਭਾਰੀ ਇਕੱਠ ਹੁੰਦਾ ਹੈ ਜੀ। ਉਸ ਦਿਨ ਸੰਗਤਾਂ ਹੁੰਮ ਹੁਮਾ ਕੇ ਇੱਥੇ ਪਹੁੰਚਦੀਆਂ ਹਨ ਜੀ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਲੰਗਰ ਛਕਦੀਆਂ ਹਨ ਜੀ। ਲੋ ਜੀ ਪਿਆਰੀ ਸਾਧ ਸੰਗਤ ਜੀ, ਤੁਸੀਂ gurudwara sahib ਜੀ ਦਾ ਇਤਿਹਾਸ ਵੀ ਪੜ੍ਹ ਸਕਦੇ ਹੋ ਜੀ। ਇੱਥੇ ਹਰ ਐਤਵਾਰ ਸਵੇਰੇ 8 ਵਜੇ ਸੁਖਮਨੀ ਸਾਹਿਬ ਦੇ ਪਾਠ ਦੇ ਭੋਗ ਪਾਏ ਜਾਂਦੇ ਹਨ ਜੀ। ਸੰਗਰਾਂਦ ਵੇਲੇ 8 ਵਜੇ, ਪੂਰਨਮਾਸੀ ਦੇ ਭੋਗ 11 ਵਜੇ ਪਾਏ ਜਾਂਦੇ ਹਨ ਜੀ। ਲੋ ਜੀ ਪਿਆਰੀ ਸਾਧ ਸੰਗਤ ਜੀ, ਤੁਸੀਂ ਦੇਖ ਸਕਦੇ ਹੋ gurudwara sahib ਦੇ ਅੰਦਰ ਜੀ ਕੰਮ ਚੱਲ ਰਿਹਾ ਜੀ। ਸੰਗਤਾਂ ਦੇ ਸੰਯੋਗ ਨਾਲ ਸੰਗਤਾਂ ਦੇ ਰਹਿਣ ਵਾਸਤੇ ਸਰਾਵਾਂ ਤੇ ਨਵਾਂ ਲੰਗਰ ਘਰ ਵੀ ਬਣਾਇਆ ਜਾ ਰਿਹਾ ਜੀ। ਪਿਆਰੀ ਸਾਧ ਸੰਗਤ ਜੀ, ਤੁਸੀਂ ਇਸ gurudwara sahib ਵਿੱਚ ਆ ਕੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰ ਸਕਦੇ ਹੋ ਜੀ ਤੇ ਵਡਭਾਗੀ ਬਣ ਸਕਦੇ ਹੋ। ਪਿਆਰੀ ਸਾਧ ਸੰਗਤ ਜੀ, ਇਸ gurudwara sahib ਵਿੱਚ ਕੰਮ ਦੀ ਸੇਵਾ ਚੱਲ ਰਹੀ ਹੈ ਜੀ। ਤੁਸੀਂ ਆਪਣੀ ਕਿਰਤ ਕਮਾਈ ਦੇ ਵਿੱਚੋਂ ਕੁਝ ਦਸਵੰਧ ਕੱਢ ਕੇ ਇਸ gurudwara sahib ਵਿੱਚ ਆ ਕੇ ਦੇ ਸਕਦੇ ਹੋ ਜੀ ਤੇ ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਤੁਹਾਨੂੰ ਦਰਸ਼ਨ ਕਰਵਾਇਆ Gurdwara Sri Paur Sahib, ਜੋ ਕਿ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਜੀ। ਮਿਲਦੇ ਹਾਂ ਜੀ ਅਗਲੇ ਬਲੌਗ ਦੇ ਵਿੱਚ। ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜੀ। ਜਿੰਨਾ ਪਿਆਰੀ ਸਾਧ ਸੰਗਤ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਜੀ, ਉਹ ਕਰ ਲੈਣ। ਤੁਹਾਨੂੰ ਅੱਗੇ ਅੱਗੇ ਨਵੀਂ ਅਪਡੇਟ ਦਿੰਦੇ ਰਹਾਂਗੇ ਜੀ। ਮਿਲਦੇ ਹਾਂ ਜੀ ਅਗਲੇ ਬਲੌਗ ਦੇ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।